ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਦੋਸਤੋ, ਅੱਜ ਵੀਡੀਓ ਦਾ ਟਾਈਮ ਜਿਹੜਾ ਹੈਗਾ, ਤਰੀਕ ਆ ਅਠਾਈ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ ਸਾਢੇ ਗਿਆਰਾਂ ਵਜੇ ਦਾ ਮਾਰਨਿੰਗ ਦਾ ਸਮਾਂ ਹੈ, ਠੀਕ ਆ। ਪਸ਼ੂ ਜਿਹੜੇ ਆ ਤੁਹਾਨੂੰ ਅੱਜ ਤਕਰੀਬਨ ਪੰਜ ਨਗ ਦਿਖਾਉਣੇ ਆਪਾਂ, ਪੰਜ ਐਨੀਮਲ ਹੋਣਗੇ, ਦੋ ਗੱਭਣਾਂ ਹੋਣਗੀਆਂ, ਇੱਕ ਤਾਜੀ ਸੂਈ ਵਹਿੜ ਹੋਵੇਗੀ ਤੇ ਇੱਕ ਬਿਲਕੁਲ ਅੱਗੇ ਤਿਆਰੀ ਦੇ ਵਿੱਚ ਢੁੱਕੀ ਤੋਕੜ ਗੱਭਣ ਤੁਸੀਂ ਕਹਿ ਸਕਦੇ ਜੇ ਵਹਿੜ ਹੋਵੇਗੀ, ਠੀਕ ਆ। ਇੱਕ ਮੱਝ ਤੁਹਾਨੂੰ ਆਪਾਂ ਦਿਖਾਵਾਂਗੇ ਦੋਸਤੋ, ਥੋੜ੍ਹੀ ਜਿਹੀ ਉੱਚੇ ਬੱਚੇ ਦੀ ਹੋਵੇਗੀ, ਡੇਢ ਤੋਂ ਦੋ ਕੁ ਮਹੀਨੇ ਦੀ। ਬਾਕੀ ਪ੍ਰੋਪਰ ਜਿਹੜੀ ਗੱਲਬਾਤ ਆ ਉਹ ਆਪਾਂ Happy ਬਾਈ ਦੇ ਨਾਲ ਕਰਕੇ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਹੈਗੀ ਆ, ਜਾਣਕਾਰੀ ਆ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਤੁਹਾਨੂੰ ਸਮਝ ਵਿੱਚ ਆ ਸਕੇ। ਆਜੋ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਵੀਰ Happy ਦੇ ਕੋਲ। ਸਭ ਤੋਂ ਪਹਿਲਾਂ ਵੀਰ Happy, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਭਰਾ?
ਹਾਂਜੀ ਵਧੀਆ ਜੀ, ਤੁਸੀਂ ਸੁਣਾਓ ਵੀਰ ਜੀ?
ਤੇ ਬਹੁਤ ਵਧੀਆ ਵੀਰੇ। ਅੱਜ ਐਨੀਮਲ ਆਪਣੇ ਕੋਲ ਪੰਜ ਆ ਜੀ, ਠੀਕ ਆ।
ਹਾਂਜੀ ਪੰਜ ਆ ਭਾਜੀ। ਹਾਂਜੀ,
ਤੇ ਜਿਨ੍ਹਾਂ ਦੇ ਵਿੱਚੋਂ ਮੈਨੂੰ ਲੱਗਦਾ ਵੀ ਦੋ ਕੁ ਤਾਂ ਤਿਆਰੀ ਦੇ ਵਿੱਚ ਨੇ,
ਦੋ ਗੱਭਣਾਂ ਵਹਿੜਾਂ ਜੀ, ਫਾਰਮ ਵਾਲੀਆਂ ਵੱਡੀਆਂ ਵੱਛੀਆਂ ਦੋ।
ਠੀਕ ਆ। ਤੇ ਇੱਕ ਤਾਜ਼ੀ ਸੂਈ ਆ, ਇੱਕ ਤੋਕੜ ਗੱਭਣ ਆ, ਤੇ ਇੱਕ ਮੱਝ
ਹਾਂਜੀ, ਇੱਕ ਤਾਜ਼ੀ ਸੂਈ, ਇੱਕ ਤੋਕੜ ਗੱਭਣ। ਹਾਂਜੀ, ਇੱਕ ਮੈਂ ਵਾ ਦੋ ਢਾਈਆਂ ਮਹੀਨੇ ਸੂਈ, ਮਗਰ ਕੱਟਾ ਜੀ।
ਮਗਰ ਕੱਟਾ।
ਹਾਂਜੀ, ਮੈਂ ਤਾਂ ਸ਼ੁਰੂ ਕਰ ਲਈ।
ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰ ਲਈਏ। ਢਾਈ ਕੁ ਮਹੀਨੇ ਦੀ ਸੂਈ ਆ ਤੇ ਦੁੱਧ ਕਿੰਨਾ ਹਾਜ਼ਰ ਆ ਵੀਰਾ?
ਹਾਂਜੀ, ਦੁੱਧ ਭਾਜੀ ਨੌ ਕਿਲੋ ਅੱਠ ਕਿਲੋ ਦੀ ਕੋਈ ਵੀ ਵੀਰ ਗਾਰੰਟੀ ਲੈ ਜੇ ਆਪਣੀ ਤੋਂ।
ਠੀਕ ਆ, ਅੱਠ ਕਿਲੋ, ਮਤਲਬ ਕਿ ਚਾਹੇ ਚੋ ਕੇ ਲੈ ਜੇ
ਹਾਂਜੀ, ਤੇ ਭਾਵੇਂ ਕੋਈ ਜਿੱਦਾਂ ਮਰਜ਼ੀ ਤਸੱਲੀ ਕਰੇ, ਦੁੱਧ ਨੌ ਹੀ ਹੋਊਗਾ, ਆਪਾਂ ਅੱਠ ਕਹਿ ਕੇ ਦੇਵਾਂਗੇ।
ਤਸੱਲੀ। ਹੂੰ ਕਿੱਦਾਂ ਦਾ ਵੀਰ ਥਣ ਥੁਣ ਵੱਲੋਂ ਚਵਾ ਚੂ?
ਹਾਂਜੀ, ਮੈਂ ਕਹਿੰਦਾ ਇੱਕ ਨੰਬਰ ਹੈ ਜੀ।
ਲਓ ਵੀ ਦੋਸਤੋ ਕਰੋ ਚੈੱਕ। ਸੂਆ ਦੂਜਾ ਹੀ, ਦੂਜਾ ਸੂਈ ਹੈ ਤੇ ਦੋ ਕੁ ਮਹੀਨੇ ਦਾ ਹੋ ਗਿਆ ਸਮਾਂ ਕਿ ਜ਼ਿਆਦਾ ਹੋ ਗਿਆ?
ਦੂਜਾ ਸੂਆ ਜੀ। ਹਾਂਜੀ, ਦੋ ਢਾਈ ਮਹੀਨੇ ਹੋ ਗਿਆ ਕੱਟਾ ਜੀ ਮਗਰ, ਢਾਈ ਦਾ ਲਾ ਲਓ।
ਹਾਂਜੀ ਹਾਂਜੀ, ਦੋ ਤੋਂ ਢਾਈ ਮਹੀਨੇ ਦਾ ਜਿਹੜਾ ਦੋਸਤੋ ਸੂਆ ਲਾ ਸਕਦੇ। ਬੱਚਾ ਤੁਹਾਨੂੰ ਵਿਖਾ ਦਿੰਨੇ ਆ। ਆਹ ਬੱਚਾ ਕਰੋ ਜੀ, ਠੀਕ ਆ। ਆਹ ਬੱਚਾ ਹੈਗਾ ਜਿਹਦੇ ਥੱਲੇ ਕੱਟਾ ਜੀ, ਮੇਲ ਕਾਫ ਆ, ਠੀਕ ਆ। ਇਹ ਕੱਟਾ ਇਹਦੇ ਨੀਚੇ, ਬੇਸ਼ੱਕ ਧਿਆਨ ਨਾਲ ਦੇਖ ਲਿਓ, ਠੀਕ ਆ। ਦੋ ਮਹੀਨੇ ਦਾ ਮੰਨ ਲਓ, ਢਾਈ ਦਾ ਮੰਨ ਲਓ,
ਮਿਲਦੀ ਭਾਜੀ ਪਰ ਪਹਾੜੇ ਤੇ ਜੋ ਮਗਰੋਂ ਛੱਡੀ ਦਾ ਬੱਚਾ ਥੱਲੇ, ਮਤਲਬ ਇਹ ਬੱਚਾ ਮਗਰੋਂ ਛੱਡਦੇ ਥੱਲੇ ਉਹ ਘਰ ਵਾਲੇ।
ਹੈਂ ਮਿਲਦੀ ਪਹਾੜੇ ਤੇ।
ਹਾਂਜੀ, ਵੰਗਾ ਕੇ ਜਾ ਮਗਰਲੀਆਂ ਲੱਤਾਂ ਨੂੰ ਉਹਨਾਂ ਨੇ।
ਅੱਛਾ ਅੱਛਾ ਅੱਛਾ।
ਹਾਂਜੀ,
ਤੇ ਖੁੱਲ ਗਏ ਵੀਰੇ ਨੂੰ। ਤੇ ਵੀਰ ਦਾ ਮਗਰ ਜਿਹੜਾ ਹਾਂ ਵੰਗਾ ਪਾਈ ਦਾ, ਜਿਵੇਂ ਗਾਵਾਂ ਨੂੰ ਵੰਗਾ ਪਾਈ ਦਾ, ਉਵੇਂ ਵੰਗਾ ਪਾ ਕੇ ਆਪਾਂ ਚਵਾਈ ਇਹਦੀ ਕਰ ਲਈਦੀ ਆ।
ਜਿੱਦਾਂ ਗਾਂ ਨੂੰ ਨੀ ਵੰਗਾ ਪਾ ਕੇ ਚੋ ਲਈਦਾ। ਹਾਂਜੀ
ਤੇ ਬੱਚੇ ਨੂੰ ਮਗਰੋਂ ਚਵਾ ਚੰਗਾ ਦਿੰਦੇ।
ਹਾਂਜੀ,
ਆਹ ਲਓ ਜੀ, ਠੀਕ ਆ ਜੀ। ਆਹ ਕਰੋ ਚੈੱਕ, ਠੀਕ ਆ, ਠੀਕ ਹੈ ਜੀ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਅੱਠ ਕਿਲੋ ਹਾਜ਼ਰ ਆ ਦੋਸਤੋ। ਪਹਿਲਾਂ ਚਵਾਈ ਤੁਸੀਂ ਦੋ ਟਾਈਮ ਦੀ, ਇੱਕ ਟਾਈਮ ਦੀ, ਤਿੰਨ ਟਾਈਮ ਦੀ ਜ਼ਰੂਰ ਕਰ ਲਿਓ, ਠੀਕ ਆ। ਘਰ ਵਿਜ਼ਿਟ ਕਰਕੇ ਚਵਾਈ ਕਰ ਲਿਓ,
ਦੁੱਧ ਭਾਜੀ ਨੌ ਹੀ ਹੋਊਗਾ, ਆਪਾਂ ਅੱਠ ਕਹਿ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ, ਕੋਈ ਵੀ ਦੂਰੋਂ ਨੇੜਿਓਂ ਮੰਗਾਉਂਦਾ ਤਾਂ ਅੱਠ ਕਿਲੋ ਦੀ ਭਾਵੇਂ ਗਾਰੰਟੀ ਲੈ ਜਾਵੇ ਆਪਣੀ।
ਠੀਕ ਆ ਵੀਰੇ, ਠੀਕ ਆ। ਵੀਰਾਂ ਦਾ ਵੀ ਭਾਵੇਂ ਅੱਠ ਕਿਲੋ ਗਰੰਟੀ ਆ, ਬਾਕੀ ਗਰੰਟੀ ਜਿਹੜੀ ਆ ਦੋਸਤੋ ਇੱਕ ਸਾਈਡ ਤੇ ਕਰ ਦਿਓ, ਚਵਾਈ ਦੋ ਟਾਈਮ ਦੀ ਕਰਕੇ ਤਸੱਲੀ ਕਰ ਲਿਓ ਆਪਦੀ ਘਰੇ ਵਿਜ਼ਿਟ ਕਰਕੇ, ਠੀਕ ਆ, ਉਸ ਤੋਂ ਵੱਡੀ ਕੋਈ ਗਰੰਟੀ ਨਹੀਂ।
ਬਸ ਜੀ।
ਠੀਕ ਆ, ਤੇ Happy ਵੀਰੇ ਲੈ ਦੇ ਕਿੰਨਾ ਵੀ ਕਿੰਨੇ ਕੁ ਦੀ ਆਪਾਂ ਦੇ ਦਈਏ?
ਭਾਜੀ ਮੁੱਲ ਭਾਵੇਂ ਪੰਜਾਹ ਕਰੀਏ, ਤਿੰਨ ਘੱਟ ਪੰਜਾਹ ਹਜ਼ਾਰ ਦੀ ਝੋਟੀ ਦੇ ਦਾਂਗੇ, ਸੰਤਾਲੀ ਹਜ਼ਾਰ ਦੀ।
ਸੰਤਾਲੀ ਦੀ।
ਪੰਤਾਲੀ ਪੂਰੇ ਦੇ ਦਾਂਗੇ, ਜੋ ਦੋ ਸੌ ਰੁਪਈਆ ਛੋੜ ਕਰੋ ਵੀਰ ਮੇਰਾ, ਕੋਈ ਇਹ ਨਾ ਕਹੇ ਬਤਾਲੀ ਲੈ ਲਾ ਤਰਤਾਲੀ ਦਾ, ਪੰਤਾਲੀ ਹਜ਼ਾਰ ਚੋਂ ਦੋ ਸੌ ਛੋੜ ਕਰੂੰਗਾ ਜੀ।
ਠੀਕ ਆ, ਤੇ ਦੁੱਧ ਅੱਠ ਲੀਟਰ ਚਵਾਉਣਾ ਪਊ।
ਅੱਠ ਕਿਲੋ ਪੱਕਾ, ਕੋਈ ਮੇਰੇ ਘਰੇ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ।
ਹੈਂ, ਹਾਂ ਲਓ ਵੀ ਦੋਸਤੋ, ਵੀਰਾਂ ਦਾ ਵੀ ਅੱਠ ਕਿਲੋ ਤੁਸੀਂ ਚੋਣਾ, ਬੇਸ਼ੱਕ ਗਰੰਟੀ ਤੇ ਨਹੀਂ ਮੈਂ ਕਹਿੰਦਾ ਕਿ ਤੁਸੀਂ ਅੱਠ ਕਿਲੋ ਦੀ ਚਵਾਈ ਕਰਕੇ ਪੰਤਾਲੀ ਹਜ਼ਾਰ ਦੇ ਵਿੱਚੋਂ, ਬਿਲਕੁਲ ਪੰਤਾਲੀ ਹਜ਼ਾਰ ਦੇ ਵਿੱਚੋਂ ਦੋ ਸੌ ਛੋਟ ਕਰਾ ਲਿਓ, ਸੌ ਕਰਾ ਲਿਓ, ਉਹ ਖੁਸ਼ੀ ਆ ਜਿੰਨੀ ਵੀ ਹੋਣੀ ਹੋਈ ਜ਼ਰੂਰ ਹੋ ਜਾਏਗੀ।
ਭਾਜੀ ਸੱਜਰ ਹੁੰਦੀ ਪੈਂਹਠ ਹਜ਼ਾਰ ਦੀ ਸੀ ਇਹ।
ਤਸੱਲੀ ਆਪਦੀ ਕਰ ਲਿਓ, ਠੀਕ ਆ, ਦੋ ਟਾਈਮ ਦੀ। ਬਾਕੀ ਥਣਾਂ ਦੀ ਇੱਕ ਵਾਰੀ ਮੈਂ ਤੁਹਾਨੂੰ ਬਹਿਣੀ ਤੋਂ ਦਿਖਾ ਦਿੰਦਾ। ਆ ਕਰੋ ਚੈੱਕ, ਆ ਕਰੋ ਜੀ, ਠੀਕ ਆ। ਥਣਾਂ ਥੁਣਾਂ ਦੀ ਬਹੁਤ ਸਾਫ਼ ਆ, ਠੀਕ ਆ।
ਨਾ ਵੇਲੇ ਭਾਈ ਲੇਵੇ ਦੀ ਸਾਫ।
ਥਣ ਲੇਵਾ ਬਿਲਕੁਲ ਸਾਫ਼ ਆ, ਕੋਈ ਇੱਦਾਂ ਦੀ ਨਹੀਂ, ਬਿਲਕੁਲ ਪੱਧਰ ਜਿਹੜਾ ਥਣ ਲੇਵਾ ਹੈਗਾ ਝੋਟੀ ਦਾ। ਇਸ ਤੋਂ ਬਾਅਦ Happy ਵੀਰ ਦੂਜੇ ਨੰਬਰ ਤੇ ਆਪਣੇ ਕੋਲੇ ਵਹਿੜ ਆ ਗਏ ਆ। ਇਹ ਫਾਰਮੀ ਵਹਿੜ ਆ,
ਹਾਂਜੀ, ਇਹ ਫਾਰਮ ਚੋਂ ਲਈ ਭਾਜੀ ਆਪਾਂ, ਇਹ ਆਪਣਾ ਥੋੜਾ ਕਾਹਦੀ ਉਹਦਾ ਦਿਲ ਜਿਹਾ ਨੀ ਧਰਿਆ।
ਠੀਕ ਆ। ਹਾਂਜੀ ਹਾਂਜੀ,
ਇੱਧਰ ਵੇਖੋ ਭਾਜੀ,
ਬਿਲਕੁਲ ਜੀ ਬਿਲਕੁਲ,
ਪੰਦਰਾਂ ਦਿਨ ਦੀ ਵੱਛੀ ਕੱਚੀ ਆ, ਉਹਨਾਂ ਆਖਿਆ ਵੀ ਤੀਹ ਕਿਲੋ ਦੁੱਧ ਦਿੱਤਾ ਵੱਛੀ ਨੇ, ਦੂਜੇ ਸੂਏ ਗਾੜੀ ਸੂਣਾ ਭਾਜੀ ਇਹਨੇ।
ਹਾਂਜੀ, ਅੱਛਾ ਜੀ,
ਮੈਂ ਕਹਿੰਦਾ ਹਰ ਕੇ ਵੀ ਅਠਾਈ ਤੀਹ ਕਿਲੋ ਦੁੱਧ ਕੋਈ ਵੀਰ ਮੇਰਾ ਲੈ ਜੂ ਨਾ ਫਾਰਮ ਵਾਲੇ ਤੇ, ਉਹ ਕੱਚੀ ਹੈ ਜੀ। ਆ ਵੇਖੋ ਭਾਈ, ਐ ਪੂਰੀ ਖੁੱਲਣਾ ਜੇ ਤੇ ਐ ਸੀਲ ਠੰਡੀ ਤੇ ਦੇਖੋ।
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ। ਹਾਂ,
ਇਹ ਪੰਦਰਾਂ ਦਿਨ ਦਾ ਸਮਾਂ ਰਮਾਨ ਨਾਲ ਖੜਦੀ ਹੈ।
ਤੇ ਸੂਆ ਤੀਜਾ ਸੂਣਾ?
ਦੂਜਾ ਦੂਜਾ ਭਾਜੀ।
ਦੂਜਾ ਸੂਆ, ਠੀਕ ਹੈ ਭਰਾ।
ਹਾਂਜੀ,
ਖੋਲ ਕੇ ਵੀਰ Happy, ਦੂਜਾ ਸੂਆ ਸੂਣਾ ਦੋਸਤੋ, ਪੰਦਰਾਂ ਕੁ ਦਿਨ ਸਮਾਂ ਲੈ ਜੂਗੀ ਬੈੜ।
ਦੂਜਾ ਸੂਆ ਸੂਣਾ ਜੀ।
ਆ ਕਰੋ ਚੈੱਕ ਜੀ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ ਤੇ ਹੈ ਵੀ ਰਾਜੀ ਆ, ਠੀਕ ਆ, ਵੱਡੀ ਵੈੜ ਆ, ਠੀਕ ਆ, ਜ਼ਰੂਰ ਇਹ ਧਿਆਨ ਦੇ ਵਿੱਚ ਰੱਖ ਲਿਓ।
ਇਹ ਭਾਈ ਆ ਰਸਤਿਆਂ ਜਿਹਾ ਦਾ ਬੜਾ ਕਰਦੀਆਂ, ਉਹ ਖੁੱਲੀਆਂ ਰਹਿੰਦੀਆਂ ਨਾ ਉੱਥੇ ਜਦੋਂ ਰਸਿਆਂ ਦਾ ਬੜਾ ਕਰ ਹੁੰਦੇ ਵੀ।
ਬਿਲਕੁਲ ਬਿਲਕੁਲ ਜੀ, ਆਹ ਕਰੋ ਚੈੱਕ, ਬਿਲਕੁਲ। ਤੇ ਮਿਲਕਿੰਗ ਜਿਹੜੀ ਆ ਦੋਸਤੋ, ਠੀਕ ਆ, ਬਾਕੀ ਜਿੰਨਾ ਚਿਰ ਸੂੰਦੀ ਨਹੀਂ ਗੀ ਉਨਾ ਚਿਰ ਤੱਕ ਤਾਂ ਵੀਰਾਂ ਦਾ ਵੀ ਤਕਰੀਬਨ ਵੀਹ ਲੀਟਰ ਦੀ ਵੀ ਮਿਲਕਿੰਗ ਕਰਾ ਦੂਗੀ, ਅਠਾਰਾਂ ਦੀ ਵੀ ਕਰਾ ਦੂਗੀ। ਬਾਕੀ ਦੋਸਤੋ ਜਿਹੜਾ ਮੌਕਾ ਉਹ ਜਦੋਂ ਬਿਲਕੁਲ ਤਿਆਰੀ ਦੇ ਵਿੱਚ ਹੋਈ, ਅਜੇ ਦਸ ਤੋਂ ਪੰਦਰਾਂ ਦਿਨ ਸੂੰਦੀ ਨਹੀਂ ਗੀ, ਠੀਕ ਹੈ। ਇੰਨਾ ਧਿਆਨ ਦੇ ਵਿੱਚ ਰੱਖ ਲਿਓ, ਵੱਡੀ ਵੈੜ ਆ ਤੇ ਪੰਦਰਾਂ ਕੁ ਦਿਨ ਦਾ ਸਮਾਂ ਲੈ ਜਾਊਗੀ। ਬਾਕੀ ਹਵਾਨਾ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜ਼ਰੂਰ ਦੇਖੋ, ਵਿੱਥਾਂ ਵਿਰਲਾ ਪੂਰੀਆਂ ਨੇ। ਆਹ ਥਣ ਲੇਵਾ ਜੀ,
ਵੇਖੋ ਭਾਈ, ਇਹਦੇ ਕੱਚੀ ਆ, ਇਧਰ ਹੋਲਾ
ਆਹ ਵੇਖੋ ਜੀ,
ਇਹਦੇ ਕੱਚੀ ਆ, ਇਹਦੇ ਭਰਨੀ ਪੂਰੀ ਭਾਜੀ ਇਹ।
ਹੂੰ ਠੀਕ ਆ। ਬਾਕੀ ਤਿੱਪਣ ਚੌਂ ਥਣਾਂ ਦੀ ਇੱਕ ਨੰਬਰ ਆ, ਠੀਕ ਆ।
ਇਹ ਇੱਕ ਨੰਬਰ ਆ ਜੀ। ਹਾਂਜੀ
Happy ਵੀਰੇ ਕਿੰਨੇ ਕੁ ਦੀ ਦੇ ਦਾਂਗੇ?
ਭਾਜੀ, ਮੁੱਲ ਤੇ ਭਾਵੇਂ ਲੋਕ ਨੱਬੇ ਡੱਬੇ ਹਜ਼ਾਰ ਰੁਪਇਆ ਕਰੀ ਜਾਂਦੇ ਆ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ, ਮੁੱਲ ਪਝੱਤਰ ਛਿਹੱਤਰ ਜੋ ਮਰਜ਼ੀ ਕਰੀਏ, ਉਹ ਚੋਂ ਮਾਨਤਾਨ ਕਰ ਦਾਂਗੇ, ਸੱਤਰ ਦੀ ਦੇ ਦਿਆਂਗੇ।
ਹੂੰ ਠੀਕ ਆ, ਪਝੱਤਰ ਹਜ਼ਾਰ, ਸੱਤਰ ਦੀ, ਸੱਤਰ ਹਜ਼ਾਰ ਦੀ ਵੀਰਾਂ ਦਾ ਵੀ ਵੈ ਜਿਹੜੀ ਵੱਛੀ ਆ ਵੈੜ ਦੇ ਦਾਂਗੇ, ਠੀਕ ਆ।
ਹਾਂਜੀ, ਵੇਖੋ ਭਾਜੀ, ਇਹ ਜਿਹਦੇ ਬੜਾ ਟਾਈਮ ਖਾਲੀ ਪੰਦਰਾਂ ਦਿਨ, ਮੈਂ ਨਾ ਪੂਰਾ ਬਾਨਾ ਦੇ।
ਢਿੱਲਾਂ ਢੁੱਲਾਂ ਕਾਫੀ ਆ, ਹਜੇ ਪੰਦਰਾਂ ਦਿਨ ਜਿਹੜਾ ਦੋਸਤੋ ਹੂੰ ਤੁਰਿਆ ਨਹੀਂ ਜਾਣਾ ਜਿਹੜੇ ਹਿਸਾਬ ਨਾਲ, ਹਨਾ।
ਹਾਂਜੀ,
ਠੀਕ ਹੈ। ਇਹ ਆਈ ਫਾਰਮ ਚੋਂ ਜਾਂ ਘਰੋਂ ਹੀ ਆਈ ਹੈ?
ਫਾਰਮ ਜੋ ਭਾਈ ਦੋਵੇਂ ਲਈਆਂ ਆਪਾਂ।
ਠੀਕ ਆ।
ਆ ਵੀ ਫਾਰਮ ਦੀ ਵੱਛੀ ਜੋ ਪਹਿਲਾਂ ਜੋ ਮੂੰਹੋਂ ਚਾਰ ਦੰਦ ਜੋ ਵੇਖੋ।
ਹਾਂ ਬਿਲਕੁਲ ਬਿਲਕੁਲ। ਆ ਕਰੋ ਚੈੱਕ ਜੀ, ਅਗਲੀ ਵੈੜ ਤੁਸੀਂ ਕਰੋ ਚੈੱਕ, ਠੀਕ ਆ। ਤੇ ਵੱਛੀ ਕੱਦ ਦੀ ਤੁਸੀਂ ਵੇਖੋਗੇ ਇਹ ਵੀ ਬਹੁਤ ਉੱਚੀ ਆ, ਮੂੰਹ ਚੌਗੀ ਆ, ਪਹਿਲਣ ਪਹਿਲਣ ਵੈੜੀ ਸੂਣੀ ਆ, ਠੀਕ ਆ।
ਵੇਖੋ ਸੀਲ ਠੰਡੀ ਭਾਜੀ, ਚਾਰ ਦੰਦ ਭਾਜੀ ਮੂੰਹੋਂ ਵਿਖਾ ਦਿੰਦੇ ਦੰਦੀਆਂ ਵੀ ਤੁਹਾਨੂੰ ਪਹਿਲਾਂ ਨਾ ਜੀ। ਵੇਖੋ ਭਾਜੀ ਸੀਲ ਠੰਡੀ,
ਪਹਿਲਣ ਵੈੜ ਨੇ ਸੂਣਾ। ਤੇ ਵੇਖੋ ਤੁਸੀਂ ਜੀ,
ਅਜੇ ਵੀ ਲੈਂਦੀ ਟਾਈਮ ਹਫ਼ਤਾ ਤੱਕ ਲੈ ਜੂਗੀ।
ਇਹ ਥੱਲੇ ਇਹ ਮੈਂ ਨਾ ਫਿਰ ਵੀਰੇ ਕੁਰਸੀ ਡਾਹ ਕੇ ਚੋਣੀ ਪਿਆ ਕਰੂਗੀ
ਇਹਦੇ ਭਾਜੀ ਹੁਣ ਜਿੱਦਾਂ ਮਰਜ਼ੀ ਕੋਈ ਚੋ ਸਕਦਾ।
ਵੀ ਇਹ ਉੱਚੀ, ਮੈਂ ਨਾ ਵੀ ਥਣ ਬਹਾਨਾ ਬੜਾ ਉੱਚਾ ਲੱਗਾ ਵੀ ਜਿਵੇਂ ਨਾ ਕੁਰਸੀ ਡਾਹ ਕੇ ਬੰਦਾ ਚਵਾਈ ਕਰ ਲੇ, ਹਨਾ।
ਲੱਤ ਚੀਜ਼
ਤੇ ਉਚਾਈ ਉੱਚੀ ਬਹੁਤ ਵੈੜ ਦੀ, ਹੱਬ ਰੱਬ ਜਿਹੜੀ ਦੋਸਤੋ ਪੂਰੀ ਹੈਗੀ ਆ।
ਵੱਡੀ ਆ ਭਾਜੀ ਉਹਦੇ ਜਿੱਡੀ ਜੋ ਦੰਦ ਚੈੱਕ ਕਰੋ।
ਤੇ ਦੰਦੋਂ ਤੁਸੀਂ ਚੈੱਕ ਕਰ ਲਓ, ਆ ਮੂੰਹੋਂ ਚੌਗੀ ਆ, ਕਰੋ ਚੈੱਕ ਜੀ।
ਆਹ ਵੇਖ ਲਓ,
ਆ ਚਾਰ ਦੰਦ ਜੀ, ਆ ਵੇਖੋ ਜੀ ਚੌਗੀ ਆ, ਠੀਕ ਆ ਜੀ।
ਆਹ ਵੇਖ ਲਓ ਚਾਰ ਦੰਦ ਜੋ।
ਆ ਕਰੋ ਚੈੱਕ ਮੇਰਾ ਭਰਾ।
ਆਹ ਵੇਖ ਲਾ ਪਾਸੇ ਨੇ ਕੰਨੀ ਇੱਧਰ ਹੀ ਖੜੀ ਹੁੰਦੀ ਤੇ ਚਾਰ ਦੰਦ ਆ।
ਹਾਂ ਕੰਨੀਆਂ ਵਾਲੇ ਦੰਦ ਜਿਹੜੇ ਸਾਈਡਾਂ ਦੇ ਦੋ ਦੋ ਵੇਖ ਲਓ, ਬਿਲਕੁਲ ਦੁੱਧ ਵਾਲੇ ਦੰਦ ਉਵੇਂ ਦਿਸਣ ਡਏ ਆ। ਤੇ ਪਿਛਲੇ ਜਿਹੜੇ ਦੋਸਤੋ ਸਥਾਈ ਦੰਦ ਨੇ ਇਹ ਵੇਖ ਪੂਰੇ ਕਰ ਗਈ, ਚਾਰ ਦੰਦ ਚੌਗੀ ਆ ਬਰਾਬਰ ਕੀਤੇ ਆ, ਠੀਕ ਆ।
ਤੇ ਕੱਦ ਵੇਖ ਲਓ ਭਾਜੀ ਕਿੱਡਾ ਜੋ ਵੱਛੀ ਦਾ।
ਬਿਲਕੁਲ ਬੰਦਾ ਜਿਹੜਾ ਕਰਦਾ ਜੀ, ਆ ਵੇਖੋ, ਠੀਕ ਆ। ਤੇ ਥਣ ਲੇਵਾ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ, ਬਿਲਕੁਲ ਚਾਰ ਥਣ ਆ ਦੋਸਤੋ। ਤੇ ਵਿੱਥਾਂ ਵਿਰਲਾਂ ਤੁਸੀਂ ਵੇਖ ਲੈਣੀਆਂ ਥਣਾਂ ਦੀਆਂ, ਲੇਵਟੀ ਜਿਹੜੀ ਆ ਬਿਲਕੁਲ ਬਣਾਈ ਆ ਜਿੰਨੀ ਤੁਹਾਡੇ ਸਾਹਮਣੇ ਆ। ਤੇ ਨਵੀਂ ਵੈੜ ਆ ਤਕਰੀਬਨ, ਤੁਸੀਂ ਜ਼ਰੂਰ ਖਰੀਦ ਸਕਦੇ ਜੇ, ਮੂੰਹੋਂ ਚੌਗੀ ਆ, ਠੀਕ ਆ। ਉੱਚੇ ਕੱਦ ਕਾਠ ਦੇ ਵਿੱਚ ਆ, ਧਿਆਨ ਦੇ ਵਿੱਚ ਰੱਖ ਲਿਓ। ਆਹ ਲਓ ਜੀ,
ਵੇਖੋ ਭਾਜੀ ਆਹ ਰੱਸਾ ਵੀ ਸੁੱਟਤਾ ਉਦਾਂ ਹੀ।
ਹਾਂ
ਆਹ ਵੇਖ ਲਓ ਕਿੱਡੀ ਸੀਲ ਠੰਡੀ ਆ, ਸੀਲ ਸਾਊ, ਜਿੱਧਰ ਦੀ ਮਰਜ਼ੀ ਬੈਠੇ ਰਹੋ ਥੱਲੇ।
ਆਹ ਲਓ ਜੀ, ਦੇਖੋ, ਹਾਂ ਆਹ ਦੇਖੋ ਭਰਾਵੋ, ਜਿੱਦਾਂ ਮਰਜ਼ੀ ਜਿਹੜੇ ਬੰਨੇ ਮਰਜ਼ੀ ਵੀਰਾਂ ਦਾ ਵੀ ਹੱਥ ਲਾਈ ਜਾਈਏ ਵੀ ਇਹ ਨਹੀਂ ਵੀ ਹੱਥ ਹਿੱਲ ਜੂਗੀ, ਹਨਾ।
ਆਹ ਵੇਖ ਲਓ ਭਾਜੀ ਰੱਸਾ ਹੀ ਛੱਡਤਾ ਜੋ ਇਦਾਂ ਹੀ।
ਵੈੜ ਨੂੰ ਐਂ ਲੱਗਦਾ ਵੀ ਜਿਵੇਂ ਕਿੱਲੇ ਨਾਲ ਬੰਨੀ ਹੁੰਦੀ ਆ ਮੈਂ, ਹੈਂ।
ਵੇਖੋ ਵੇਖ ਲਓ ਭਾਜੀ ਐ ਸੀਲ ਸਾਊ ਜੋ।
ਹੂੰ ਠੀਕ ਆ, ਲਓ ਵੀ ਭਰਾਵੋ, ਠੀਕ ਆ।
ਲਓ
ਪਹਿਲਣ ਵੈੜ ਸੂਣ ਜਾ ਰਹੀ ਹੈ, ਜਿਹੜੇ ਮੇਰੇ ਵੀਰ ਨੇ ਖਰੀਦਣੀ ਆ ਖਰੀਦ ਸਕਦਾ। ਵੱਡੇ ਕੱਦ ਕਾਠ ਦੇ ਵਿੱਚ ਆ, ਉੱਚਾ ਕੱਦ ਕਾਠ।
ਇਹਦੇ ਭਾਜੀ ਮਾਲ ਹੋਰ ਲਿਸ਼ਕਾਂ ਮਾਰਨੀਆਂ, ਮੌਸਮ ਜਿਹਾ ਖਰਾਬ ਅੱਜ।
ਹੂੰ ਇਹ ਕਰਮਾਂ ਵਾਲੀ ਵਧੀ ਗਈ, ਪਤਾ ਇਹਨੂੰ ਨਹੀਂ ਲੱਗਾ ਵੀ ਕਿੰਨਾ ਕੁ ਵਧਣਾ ਸੀ।
ਇਹਦੇ ਭਾਜੀ ਅਜੇ ਤੇ ਹਿਸਾਬ ਨਾਲ ਵੀ ਹੋਰ ਕੱਦ ਕਰਨਾ ਅਜੇ
ਹਾਲੇ ਹੋਰ ਵੱਧ ਜਾਣਾ
ਹੈਂ ਹਜੇ ਨਵੀਂ ਵੈੜ ਆ ਇਹ ਤਾਂ।
ਇਹਨੇ, ਇੱਕੋ ਹੀ ਆ ਜੋ ਵੇਖ ਲਓ ਦੋਵੇਂ।
ਆਹ ਵੇਖੋ, ਆਪਾਂ ਤਾਂ ਇਹਨੂੰ ਵੱਡੀ ਮੰਨੀ ਜਾਂਦੇ ਆ, ਤੇ ਜਿਹੜੀ
ਹਾਲੇ ਹੋਰ ਵੱਧ ਜਾਣਾ।
ਹਾਂ
ਇਹ ਡੱਬੀ ਆਪਾਂ ਵਿਖਾਈਏ ਤਾਂ ਇਹ ਤੋਂ ਵੱਡੀ ਏ,
ਇਹਦੇ ਨੂੰ ਮਸਾ ਗੱਠ ਉੱਚੀ ਹੋਊਗੀ ਜੋ।
ਗਿੱਠ ਉੱਚੀ ਆ। ਲਓ ਵੀ ਦੋਸਤੋ ਕਰੋ ਚੈੱਕ, ਹੈਂ।
ਇਹ ਨੀ ਭਾਜੀ ਦੇਖੋ ਜਿੱਦਾਂ ਦੀ ਮਰਜ਼ੀ ਦੋਵਾਂ ਥੱਲੇ ਬੈਠੇ ਰਹੋ।
ਤੇ
ਲਓ
ਆਹ ਲਓ ਕਰੋ ਚੈੱਕ ਵੀ, ਆਹ ਲੈ ਮਜਾਲ ਵੀ ਹਿੱਲ ਜਾਣੀਆਂ ਵੈੜਾਂ, ਹੈਂ। ਆਹ ਲੈ
ਲਓ ਇੱਧਰ ਵੇਖਿਓ। ਲਓ ਲਓ ਮੈਂ ਕਹਿੰਦਾ ਵੀ ਲੱਤ ਦਾ ਇਹਨੂੰ ਉਦਾਂ ਹੀ।
ਲੈ ਆਹ ਕਾਰਨਾਮਾ ਵੇਖੋ ਬਈ, ਇੱਕ ਵਾਰੀ ਫੇਰ ਕਰਦੇ ਬਈ, ਲੰਘਦਾ ਜਿਵੇਂ ਹਾਥੀ ਥੱਲੇ ਲੰਘੀਦਾ।
ਲਓ ਜੀ ਇੱਧਰ ਵੇਖਿਓ।
ਬੜਾ ਦਰਿਆ ਯਾਰ।
ਲਓ ਜੀ ਮੈਂ ਕਹਿੰਦਾ ਭਾਜੀ ਤੇਰੇ ਕੋਲ ਸੀਲ ਸੀਲਿੰਗਾਂ ਵੇਖੋ।
ਆਹ ਲਓ ਜੀ,
ਲਓ ਵੇਖ ਚੈੱਕ ਕਰੋ, ਕੋਈ ਐਡੀ ਸੀਲ ਮੱਛੀ ਮਿਲੂਗੀ?
ਨਾ ਨਾ ਲੈ ਲੈ ਕਮਾਲ ਹੋ ਗਈ ਭਾ, ਹੈਂ।
ਲਓ ਜੀ ਵੇਖੋ।
ਲੈ ਵੀ Happy ਸਿਆਂ ਤਾਂ ਅੱਜ ਵੀ ਝੰਡੇ ਗੱਡਤੇ ਬਈ ਤੂੰ ਤੇ। ਕੀ ਭਰਾ ਕੀ ਮੁੱਲ ਕਿੰਨਾ?
ਭਾਜੀ ਮੁੱਲ ਤੇ ਜਿੱਦਾਂ ਮਰਜ਼ੀ ਕਰੀਏ, ਪੰਜਾਹ ਹਜ਼ਾਰ ਚੋਂ ਦੋ ਹਜ਼ਾਰ ਛੱਡ ਦਿਆਂਗੇ, ਸੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਨਹੀਂ ਨਹੀਂ ਬਾਈ, ਸੰਤਾਲੀ ਹਜ਼ਾਰ ਦੀ ਫਿਰ ਜੀ।
ਲੈ ਦੇ ਜੋ ਚੋਂ ਛੋੜ ਹੋ ਜੂਗੀ।
ਲੈ ਵੀ ਭਰਾ ਹੈ,
ਵੇਖੋ ਕਦੇ ਇਹ ਨਹੀਂ ਵੀ ਇਹਨੂੰ ਲੱਤ ਵੀ ਉੱਥੋਂ ਜੋ ਉੱਥੇ ਨਹੀਂ ਕਰਦਾ ਪਰ।
ਆ ਇਸ ਤੋਂ ਵੱਧ ਜਿਹੜਾ ਸੀਲ ਪਾ, ਇਸ ਤੋਂ ਵੱਧ ਕੋਈ ਤਸੱਲੀ ਨਹੀਂ ਕਰਾ ਸਕਦਾ ਸੀਲ ਪੁਣੇ ਦੀ, ਜਿੰਨੀ Happy ਤੂੰ ਕਰਾਤੀ ਹੈ ਨਾ, ਆਰ ਪਾਰ ਹੋ ਕੇ ਥੱਲਿਓ।
ਸਹੀ ਗੱਲ ਭਾਜੀ। ਬਸ ਜੀ।
ਠੀਕ ਆ ਭਰਾ, ਬਹੁਤ ਵਧੀਆ ਵਹਿੜ ਯਾਰ। ਤੇ ਇਸ ਤੋਂ ਬਾਅਦ Happy ਅਗਲੀ ਵਹਿੜ ਵੱਲ ਚੱਲਦੇ ਹਾਂ। ਠੀਕ ਆ, ਅਗਲੀ ਵਹਿੜ ਆਪਾਂ ਦਿਖਾਉਣੇ। ਸੰਤਾਲੀ ਦੀ ਲਾਸਟ, ਵਿੱਚੋਂ ਮਾਨਤਾਨ ਹੋ ਜਾਏਗਾ ਨਾ।
ਹਾਂਜੀ।
ਤੇ ਇਸ ਵਹਿੜ ਦੀ ਫਿਰ ਅੱਗੇ ਕੀ ਡਿਟੇਲ ਆ ਬਾਈ?
ਇਹ ਭਾਈ ਤੀਜੇ ਸੂਏ ਸੂਈ ਜੋ।
ਸੂਈ ਹੈ ਨਾ?
ਹਾਂਜੀ, ਦਸ ਦਿਨ ਹੋ ਗਏ ਸੂਈ ਨੂੰ।
ਹੂੰ
ਅਨਾੜੂ ਨਾਲ ਜੋ ਵੱਛੀ ਆ ਜੋ।
ਆ ਕਰੋ ਚੈੱਕ ਜੀ। ਠੀਕ ਆ, ਨਾੜੂ ਨਾਲਾ ਬੱਚਾ ਮਗਰ ਬੱਚਾ ਬੱਚੀ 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 ਹੈ।
ਵੱਛੀ ਵੱਛੀ ਮੈਂ
ਤੇ ਵਹਿੜ ਕਿੰਨਵਾਂ ਸੂਆ ਸੂਈ ਹੈ?
ਤੀਜੇ ਸੂਏ।
ਤੀਜਾ ਸੂਆ ਸੂਈ ਹੈ। ਠੀਕ ਆ, ਤੇ ਦਿਨ ਕਿੰਨੇ ਦੱਸਿਆ ਜੀ?
ਡੇਢ ਭਾਈ ਦਸ ਹੋ ਗਏ ਸੂਈ ਨੂੰ।
ਦਸ ਦਿਨ ਜਿਹੜਾ ਦੋਸਤੋ ਹੁਣ ਪੂਰੇ ਆ। ਤੇ ਦੁੱਧ ਕਿੰਨਾ ਚਵਾ ਦੇਗਾ ਬਾਈ?
ਬਾਰਾਂ ਕਿਲੋ ਜੀ ਤਿਆਰ ਥੱਲੇ ਆ ਜੇ।
ਬਾਰਾਂ ਕਿਲੋ ਦੀ ਚਵਾਈ ਆ, ਤੁਸੀਂ ਕਰ ਲਿਓ ਘਰ ਵਿਜ਼ਿਟ ਕਰਕੇ। ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਵੈੜ ਇਹ ਵੀ ਚੰਗੀ ਆ। ਠੀਕ ਆ, ਬਾਰਾਂ ਕਿਲੋ ਦੀ ਚਵਾਈ ਲੱਗੀ ਹੈ ਵੈੜ ਦੀ। ਨੀਚੇ ਬੱਚਾ ਜਿਹੜਾ ਹੈਗਾ ਫੀਮੇਲ ਕਾਫ ਆ, ਬੱਚੀ ਹੈ ਤੇ ਨੀਚੇ। ਤੋਰ ਲਈਏ ਜੀ। ਆ ਕਰੋ ਚੈੱਕ ਜੀ। ਠੀਕ ਆ, ਲੇਵਟੀ ਹਵਾਨਾ ਜਿਹੜਾ ਦੋਸਤੋ ਬਿਲਕੁਲ ਤੁਸੀਂ ਦੇਖ ਲਓ। ਆ ਬੇਸ਼ੱਕ ਜਿਹੜੀ ਵੈੜ ਆ ਦੋਸਤੋ ਥੋੜੀ ਨਰਮ ਆ, ਕਿਉਂਕਿ ਥੋੜਾ ਅੱਗੋਂ ਘਰ ਘ- ਅੱਗੇ ਹਰ ਇੱਕ ਘਰਾਂ ਦੀ ਜਿਹੜੀ ਆ ਵੱਖੋ ਵੱਖਰੀ ਸਾਂਭ ਸੰਭਾਲ ਹੁੰਦੀ ਆ।
ਇਹ ਵੀ ਭਾਜੀ ਅਸੀਲ ਠੰਡੀ ਜੋ।
ਬਾਕੀ ਹਵਾਨਾ ਜਿਹੜਾ ਲੇਵਾ ਸੋਹਣਾ ਵਿਖਾਉਂਦੀ ਆ।
ਵੇਖੋ
ਸਾਰਿਆਂ 'ਚ ਮਾਰ ਦਿਓ ਬਈ ਧਾਰ ਫਿਰ ਹੁਣ।
ਇੱਧਰ ਵੇਖੋ,
ਠੀਕ ਹੈ ਜੀ, ਆ ਕਰੋ ਚੈੱਕ ਜੀ।
ਥਣ ਥੁਣ ਵੇਲੋ ਭਾਜੀ ਕਿੱਦਾਂ ਦਾ ਲੱਗਾ।
ਏਦਾਂ ਹੀ ਬਹਿ ਕੇ ਵਿਖਾ ਦੇ। ਆਂਦੀ ਕੋਈ ਨਹੀਂ, ਏਦਾਂ ਬਹਿ ਜਾ।
ਠੀਕ ਆ, ਤੇ ਕਿੰਨਾ ਵੀਰ Happy ਕਿੰਨਾ ਮੁੱਲ ਇਹਦਾ?
ਇਹਦਾ ਭਾਈ ਬੱਤੀ ਹਜ਼ਾਰ ਰੁਪਈਆ, ਤੀਹ ਹਜ਼ਾਰ ਦੀ ਦੇ ਦਿਆਂਗੇ।
ਬੱਤੀ ਆ। ਠੀਕ ਆ, ਤੀਹ ਹਜ਼ਾਰ ਦੀ ਵੱਛੀ ਜਿਹੜੀ ਆ ਦੋਸਤੋ ਦਿੱਤੀ ਜਾਊਗੀ। ਠੀਕ ਆ, ਬਾਰਾਂ ਕੁ ਲੀਟਰ ਦੀ ਜਿਹੜੀ ਆ ਕਪੈਸਿਟੀ ਆ ਇਸ ਵੱਛੀ ਦੀ ਹੈਗੀ ਆ। ਠੀਕ ਆ, ਚੁਆਈ ਤੁਸੀਂ ਕਰ ਸਕਦੇ ਜੀ। ਅੱਗੇ ਨੈਕਸਟ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੈ, ਇਹ ਕਿਵੇਂ ਤੋਕੜ ਗੱਭਣ?
ਹਾਂਜੀ, ਇਹ ਭਾਈ ਸਾਢੇ ਛੇ ਮਹੀਨੇ ਦੀ ਗੱਭਣ ਜੋ।
ਅੱਛਾ ਜੀ,
ਸੱਤ ਕਿਲੋ ਥੱਲੇ ਤਿਆਰ ਹੈ ਪੱਕਾ ਜੀ।
ਸੱਤ ਕਿਲੋ। ਤੇ ਕਿੰਨਾ ਸਾਢੇ ਛੇਆਂ ਦੀ ਗੱਭਣ?
ਸਾਢੇ ਛੇ ਮਹੀਨੇ ਦੀ ਗੱਭਣ।
ਹੂੰ ਸੱਤ ਕਿਲੋ ਦੁੱਧ ਵੀ ਹਾਜ਼ਰ ਆ।
ਹਾਂਜੀ, ਸੱਤ ਕਿਲੋ ਦੁੱਧ ਕੋਈ ਲੀਟਰ ਮਾਰ ਕੇ ਖੜੇ ਜੀ ਆਪਣੇ ਘਰੇ।
ਤੇ ਅ, ਦੂਜੇ ਦੀ ਗੱਭਣ ਤੇ ਅੱਗੇ ਅੱਗੇ ਸੂਣਾ ਨਾ, ਦੂਜੇ ਲਈ ਗੱਭਣ ਆ, ਪਹਿਲਾਂ ਪਹਿਲੇ 'ਚ ਚੱਲਣ ਡਈ ਹੁਣ।
ਨਹੀਂ, ਦੂਜਾ ਸੂਆ ਸੂਣਾ ਭਾਜੀ ਗਾੜੀ। ਹਾਂਜੀ ਦੂ ਹਾਂਜੀ ਹਾਂਜੀ।
ਠੀਕ ਆ, ਖੁੱਲ ਗਏ ਨੂੰ ਜੀ। ਸੱਤ ਮੰਥ ਦੀ ਜਿਹੜੀ ਗੱਭਣ ਆ ਦੋਸਤੋ, ਸਾਢੇ ਕੁ ਛੇ ਲੀਟਰ ਆ ਦੁੱਧ ਵੀ ਨਾਲ ਹੈਗਾ। ਠੀਕ ਆ, ਚਵਾਈ ਤੁਸੀਂ ਆਣ ਕੇ ਕਰ ਲਿਓ ਆਪਣੀ। ਜੇ ਬਿਲਕੁਲ ਜਿਹੜਾ ਸਾਢੇ ਛੇ ਕਿਲੋ ਦੁੱਧ ਹੋਇਆ ਤਾਂ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਬਾਕੀ ਸੱਤ ਸਾਢੇ ਸੱਤ ਮਹੀਨੇ ਜਿਹੜੀ ਸੱਤ ਮਹੀਨੇ ਦੀ ਗੱਭਣ ਹੈਗੀ ਆ।
ਆਂਦੀ ਨਹੀਂ ਕੋਈ, ਡਰਦੀ ਜਾਂਦੀ ਹੈ।
ਠੀਕ ਆ। ਤੇ Happy ਭਾ, ਕੀ ਮੁੱਲ ਇਹਦਾ?
ਇਹ ਭਾਜੀ ਪੱਚੀ ਹਜ਼ਾਰ ਦੀ ਦੇ ਦਾਂਗੇ।
ਪੱਚੀ ਹਜ਼ਾਰ ਦੀ।
ਹਾਂਜੀ, ਪੰਜ ਸੌ ਛੱਡ ਦਿਆਂਗੇ, ਹਜ਼ਾਰ ਹੀ ਛੱਡ ਦਿਆਂਗੇ, ਚੌਵੀ ਦੇ ਦਾਂਗੇ।
ਕੋਈ ਮਾਨਤਾਨ ਉਹਦੇ ਚੋਂ?
ਵੇਖ ਲਓ, ਉੱਦਾਂ ਸੀਲ ਸਾਊ, ਉੱਦਾਂ ਕੁਛ ਨਹੀਂ ਆਂਦੀ।
ਹੂੰ ਉਹ ਉੱਪਰੀ ਥਾਂ ਕਰਕੇ ਕਿਉਂ ਪਸ਼ੂ ਆਇਆ ਹੁੰਦਾ ਡਰਦਾ ਵੀ ਹੈਗਾ।
ਹਾਂਜੀ।
ਠੀਕ ਆ। ਤੇ ਇੱਕ Happy ਭਾਈ ਸੰਪਰਕ ਨੰਬਰ ਵੀ ਆਪਣੇ ਜ਼ਰੂਰ ਦੱਸ ਦਿਓ ਵੀਰ।
ਫੋਨ ਨੰਬਰ ਮੇਰਾ ਭਾਈ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ, ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਹਾਂਜੀ ਠੀਕ ਹੈ। ਤੇ Happy ਭਾਈ ਇੱਕ ਵਾਰੀ ਫੇਰ ਲੰਘ ਕੇ ਵਿਖਾਈ ਉਸ ਥੱਲੇ।
ਵੇਖੋ ਭਾਜੀ, ਐਡੀ ਕੋਈ ਸੀਲ ਨਹੀਂ ਮਿਲਦੀ। ਇੱਧਰ ਵੇਖਿਓ, ਲਓ ਵੇਖੋ, ਚੈੱਕ ਕਰੋ, ਲਓ ਜੀ, ਵੇਖੋ ਸੀਲ ਇਹਦੀ, ਵੇਖੋ, ਲਓ ਲਓ
ਆਹ ਲਓ ਦੱਸ ਵੀ ਵੀ ਇਸ ਤੋਂ ਬਾਅਦ ਤਸੱਲੀ ਕੀ ਕਰਾਈਏ? ਆਹ ਲਓ ਜੀ, ਹੈਂ ਇਸ ਤੋਂ ਬਾਅਦ ਕੀ ਤਸੱਲੀ ਕਰਾਈਏ? ਆਹ ਲੈ, ਹੈਂ ਆਹ ਰਿਕਾਰਡ ਬਣਾਤਾ ਵੀ ਤਸੱਲੀ ਕਰਾਉਣ ਦਾ ਹੈ। ਲੈ ਵੀ ਠੀਕ ਹੈ ਭਰਾ, ਠੀਕ ਆ, ਠੀਕ ਆ।
ਵੇਖ ਲਓ।
ਨੰਬਰ ਜਿਹੜੇ ਆ ਦੋਸਤੋ ਲਗਾਤਾਰ ਆਪਾਂ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ, ਨੰਬਰਾਂ 'ਤੇ ਸੰਪਰਕ ਕਰਕੇ ਵਧੇਰੇ ਗੱਲਬਾਤ ਤੁਸੀਂ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।